سب تو پہلا فتح کی سانج پائیے بھائی واحر جی کا خلصہ بھائی واحر جی کی فتح شری گرو نانک دیو جی دی ترتی ہے اور جتھے گرو صاحب نے اپنی زندگی دے بہت سال بتائے بانی اچری ਇਹ ਜਿਹੜਾ ਸਮਾਗਮ ਹਰ ਸਾਲ ਕਰਾਇਆ ਜਾਂਦਾ ਉਹਦੇ ਵਿੱਚ ਮੈਨੂੰ ਦੂਜੀ ਵਾਰ ਆਉਣ ਦਾ ਮੌਕਾ ਮਿਲਿਆ ਮੈਂ ਸੰਤ ਬਲਬੀਰ ਸਿੰਘ ਜੀ ਸੀਚੇਵਾਲ ਸਾਹਿਬ ਰਾਜ ਸਭਾ ਦੇ ਜਿਹੜੇ ਮੈਂਬਰ ਨੇ ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਉਹਨਾਂ ਦੀ ਟੀਮ ਦਾ ਧੰਨਵਾਦ ਕਰਦਾ ਬਹੁਤ ਸਾਰੀਆਂ ਪੰਜਾਬ ਦੀਆਂ ਧਾਰਮਿਕ ਸ਼ਕਤੀਆਂ ਮੇਰੇ ਸਾਹਮਣੇ ਬੈਠੀਆਂ ਗੁਣੀ ਗਿਆਨੀ ਲੋਕ ਬੈਠੇ ਮੈਂ ਕੋਈ ਜ਼ਿਆਦਾ ਲੰਬਾ ਪਾਸ਼ਾ ਨਹੀਂ ਦੇਣਾ ਇੱਕ ਦੋ ਗੱਲਾਂ ਕਰੂੰਗਾ ਕਿ ਗੁਰੂ ਸਾਹਿਬ ਦੇ ਕੇ ਆਸੀ ਪਵਨ ਗੁਰੂ ਪਾਣੀ ਪੇਤਾ ਮਾਤਾ ਤਰਤ ਮਹਤ ਸੁਪਾਣੀ ਦੀ ਸਾਮ ਸੰਭਾਲ ਲਈ ਜੋ ਸੀਚੇਵਾਲ ਸਾਹਿਬ ਨੇ ਆਪਣੀ ਟੀਮ ਨਾਲ ਮਿਲ ਕੇ ਤੇ ਕੋਸ਼ਿਸ਼ਾਂ ਕੀਤੀਆਂ ਨੇ ਔਰ ਕਾਮਯਾਬੀ ਹਾਸਲ ਕੀਤੀ ਹੈ ਉਹ ਬਹੁਤ ਘਟੋ ਦੀ ਉਦਾਹਰਣ ਮਿਲਦੀ ਹੈ ਨਹੀਂ ਤਾਂ ਸਾਡੇ ਅਸੀਂ ਦੇਖਦੇ ਹਾਂ ਕਿ ਸਾਡੇ ਪਾਣੀ ਜਿਹੜੇ ਨੇ ਸਾਡੀਆਂ ਕੱਸੀਆਂ ਸਾਡੇ ਸੂਏ ਰਜਵਾਹੇ ਉਹ ਕਾਲੇ ਰੰਗ ਦੇ ਹੋ ਗਏ ਸ਼ਹਿਰਾਂ ਦਾ ਸੀਵਰੇਜ ਦਾ ਪਾਣੀ ਫੈਕਟਰੀਆਂ ਦਾ ਪਾਣੀ ਸਾਰਾ ਉਹਨਾਂ ਦੇ ਵਿੱਚ ਆਉਣ ਲੱਗ ਗਿਆ ਜਦ ਕੇ ਸਾਡੇ ਸੂਬੇ ਦਾ ਨਾਮ ਪਾਣੀਆਂ ਤੇ ਹੈ ਪੰਜ ਆਬ ਪੰਜ ਪਾਣੀ ਪਰ ਨਾ ਸਾਡੇ ਕੋਲੇ ਉੱਪਰ ਵਾਲਾ ਪਾਣੀ ਰਿਹਾ ਹੁਣ ਨਾ ਸਾਡੇ ਕੋਲੇ ਧਰਤੀ ਦੇ ਥੱਲੇ ਵਾਲਾ ਪਾਣੀ ਰਿਹਾ 6 600 ਫੁੱਟ ਤੇ ਥੱਲੇ ਪਰ ਧਰਤੀ ਦੇ ਪਾਣੀ ਚਲਾ ਗਿਆ ਪਤਨ ਕਿਹੜੀਆਂ ਪੱਤਣਾ ਅਸੀਂ ਬੋਕੀਆਂ ਮਾਰ-ਮਾਰ ਕੇ ਪਟ ਲੀਆਂ ਇਸ ਵਕਤ ਪਾਣੀ ਨੂੰ ਬਚਾਉਣਾ ਸਭ ਤੋਂ ਵੱਡੀ ਪ੍ਰਾਇੋਰਟੀ ਹੈ ਸਾਡੇ ਕੋਲੇ ਪਾਣੀ ਹੈਗਾ ਨਹਿਰਾਂ ਦਾ ਪਰ ਚੈਨਲਾਈਜ਼ ਨਹੀਂ ਕੀਤਾ ਗਿਆ ਕੱਸੀਆਂ ਸੂਏ ਹੈ ਨਹੀਂ ਸੀ ਜਿਸ ਵੇਲੇ ਆਪ ਸੰਗਤ ਦੀ ਕਿਰਪਾ ਹੋਈ ਪੰਨਮੇ ਸੀਟਾ ਦਿੱਤੀਆਂ 16 ਮਾਰਚ ਨੂੰ ਸੌ ਚੁੱਕੀ ਸ਼ਹੀਦ ਆਜ਼ਮ ਭਗਤ ਸਿੰਘ ਦੀ ਹੋਰਾਂ ਦੇ ਨਗਰ ਖੇੜੇ ਖਟਕੜ ਕਲਾ ਵਿੱਚੇ ਉਸ ਵੇਲੇ 21% ਪਾਣੀ ਪੰਜਾਬ ਮੈਰੀ ਪਾਣੀ ਜਿਹੜਾ ਉਬਰ ਤਰਿਆ ਸੀ ਤਿੰਨ ਸਾਲਾਂ ਦੇ ਵਿੱਚ 63% ਤੇ ਆ ਗਿਆ ਆਪਾਂ ਅਸੀਂ ਪਰਾਣੀਆਂ ਕੱਸੀਆਂ ਰਿਵਾਈਵ ਕੀਤੀਆਂ ਥੱਲੋਂ ਦੀ ਪਾਈਪਾਂ ਦੱਬੀਆਂ ਇਹੀ ਇੱਕ ਤਰੀਕਾ ਹੈ ਜਿਹੜਾ ਥੱਲੇ ਵਾਲੇ ਪਾਣੀ ਨੂੰ ਬਚਾ ਸਕਦਾ ਹੈ ਜੋ ਅੱਜ ਇੱਕ ਇੱਥੋਂ ਅਹਿਦ ਕਰਕੇ ਜਾਇਓ ਇੱਕ ਇੱਥੋਂ ਸੌ ਖਾ ਕੇ ਜਾਇਓ ਇੱਕ ਇੱਥੇ ਗੁਰੂ ਸਾਹਿਬ ਨਾਲ ਵਾਦਾ ਕਰਕੇ ਜਾਇਓ ਕਿ ਜਿੱਥੇ ਵੀ ਸਾਨੂੰ ਮੌਕਾ ਮਿਲੂਗਾ ਅਸੀਂ ਪਾਣੀ ਪਚਾਉਣ ਦੀ ਕੋਸ਼ਿਸ਼ ਕਰਾਂਗੇ ਪਾਣੀ ਨੂੰ ਗੰਦਲਾ ਕਰਨ ਤੋਂ ਬਚਾਵਾਂਗੇ ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਲਈ ਵੀ ਪਾਣੀ ਛੱਡਣਾ ਹੈ ਵੇਂ ਨਦੀ ਦੇ ਵਿੱਚ ਰੋਇੰਗ ਦਾ ਅਰ ਜਿਹੜੀਆਂ ਕਿਸ਼ਤੀਆਂ ਦਾ ਚੱਲਣਾ ਤੇ ਬਹੁਤ ਵੱਡੀ ਗੱਲ ਹੈ। ਵਾਟਰ ਸਪੋਰਟਸ ਵਾਸਤੇ ਪੰਜਾਬ ਬਹੁਤਾ ਜਾਣਿਆ ਨਹੀਂ ਜਾਂਦਾ। ਪਰ ਵਾਟਰ ਸਪੋਰਟਸ ਵਾਸਤੇ ਬਾਬਾ ਜੀ ਨੇ ਜੋ ਐਫਰਟ ਕੀਤੀ ਫੋਟੋਆਂ ਲੱਗੀਆਂ ਹੋਈਆਂ ਉਹਨਾਂ ਮੁੰਡਿਆਂ ਦੀਆਂ ਕੁੜੀਆਂ ਦੀਆਂ ਜਿਨ੍ਹਾਂ ਨੇ ਮੈਡਲ ਜਿੱਤੇ ਨੈਸ਼ਨਲ ਲੈਵਲ ਦੇ ਮੈਡਲ ਜਿੱਤੇ ਇੰਟਰਨੈਸ਼ਨਲ ਲੈਵਲ ਦੇ ਮੈਡਲ ਜਿੱਤੇ ਹੋਏ ਨੇ ਸੋਸਾਨੂ ਜੇ ਮੌਕਾ ਮਿਲੇ ਇਲਾਕੇ ਚ ਆ ਕੇ ਵੈਸੇ ਮਨ ਖੁਸ਼ ਹੋ ਜਾਂਦਾ ਹੈ ਦਰਖਤ ਵੀ ਲਾਈਏ ਹਰੀਆਲੀ ਬਚਾਈਏ ਧਰਤੀ ਬਚਾਈਏ ਕਿਉਂਕਿ ਆਏ ਤਾਂ ਸਾਰੇ ਇਕੱਠੇ ਸੀ ਪਰ ਬੰਦੇ ਦਾ ਦਿਮਾਗ ਵਿਕਸਿਤ ਹੋ ਗਿਆ ਉਹਨੇ ਸਾਰਿਆਂ ਤੇ ਕਾਬੂ ਕਰ ਲਿਆ ਹਰ ਇੱਕ ਚੀਜ਼ ਨੂੰ ਨੱਥ ਪਾ ਲੰਦੋ ਹਾਥੀਆਂ ਤੱਕ ਨੱਥਾਂ ਪਾ ਲੀਆਂ ਸ਼ੇਰਾਂ ਤੱਕ ਨੱਥਾਂ ਪਾ ਲੀਆਂ ਪਰ ਰਹਿਣਾ ਸਾਰਿਆਂ ਨੇ ਇਕੱਠੇ ਹੀ ਐ ਸੋ ਇਸ ਕਰਕੇ ਜਿਓ ਔਰ ਜੀਨੇ ਦੋ ਰਿਕਸ਼ੇ ਤੇ ਵੀ ਲਿਖਿਆ ਹੁੰਦਾ ਏ ਸੋ ਜਿਉਣਾ ਵੀ ਐ ਤੇ ਜਿਉਣ ਦੇਣਾ ਵੀ ਐ ਸਾਡੀ ਕੌਮ ਤਾਂ ਮਾਰਸ਼ਲ ਕੌਮ ਹੈ ਅਸੀਂ ਤਾਂ ਕੁਰਬਾਨੀਆਂ ਲਈ ਮੰਨੇ ਹੋਇਆ ਅਸੀਂ ਤਾਂ ਭਾਈ ਕਨਈਆ ਜੀ ਦੇ ਵਾਰਿਸ ਆ ਅਸੀਂ ਤਾਂ ਲੜਾਈਆਂ 'ਚ ਦੁਸ਼ਮਣ ਨੂੰ ਵੀ ਪਾਣੀ ਪਿਆ ਦਿੰਨੇ ਆ ਜਦਕੇ ਆ ਹਰਿਆਣਾ ਜਾਂ ਕੋਈ ਹੋਰ ਜਿਹੜੀ ਸਿੱਟ ਸਕੇ ਦੁਸ਼ਮਣ ਨਹੀਂ ਹੈਗੇ ਤਾਂ ਸਾਡੇ ਭਾਈ ਨੇ ਪਰ ਆਪਦੇ ਹੱਕ ਦਾ ਨਹੀਂ ਅਸੀਂ ਪਾਣੀ ਦੇ ਸਕਦੇ ਉਹ ਕਹਿੰਦੇ ਆ ਕਿ ਜੱਟ ਗੰਨਾ ਨਹੀਂ ਦਿੰਦਾ ਪੈਲੀ ਦੇ ਦਿੰਦਾ ਪਿਆਰ ਨਾਲ ਸੱਥੋ ਜੋ ਮਰਜ਼ੀ ਲੈ ਲੋ ਬਾਹ ਮਰੋੜ ਕੇ ਕੰਮ ਚੱਲਣਾ ਨਹੀਂ ਸਾਡੇ ਨਾਲ ਸੁਸਕਰ ਕੇ ਜਿੰਨਾ ਚਿਰ ਤੁਸੀਂ ਸ਼ਕਤੀ ਬਖਸ਼ੀ ਹੈ ਪੰਜਾਬ ਦੇ ਹੱਕ 'ਚ ਪੈਨ ਚੱਲੂਗਾ ਲੋਕਾਂ ਦੇ ਹੱਕ 'ਚ ਪੈਨ ਚੱਲੂਗਾ ਗਰੀਬਾਂ ਦੇ ਹੱਕ 'ਚ ਪੈਨ ਚੱਲੂਗਾ 10 ਲੱਖ ਰੁਪਏ ਦਾ ਜੀਵਨ ਬੀਮਾ ਲੈ ਕੇ ਆਇਆ ਕੋਈ ਲੋੜ ਨਹੀਂ ਕੋਈ ਕਾਗਜ਼ ਭਰਨ ਦੀ ਕੋਈ ਫਾਰਮ ਭਰਨ ਦੀ ਰੱਬ ਨਾ ਕਰੇ ਕੋਈ ਬਿਮਾਰੀ ਹੋਵੇ ਹਸਪਤਲ ਜਾਓ ਆਧਾਰ ਕਾਰਡ ਦਿਖਾ ਦਿਓ ਵੋਟਰ ਕਾਰਡ ਦਿਖਾ ਦਿਓ ਲਾਜ ਕਰਾ ਕੇ ਘਰੇ ਆ ਜਾਓ ਬਾਕੀ ਸਾਰਾ ਸਾਬ ਕਿਤਾਬ ਸਰਕਾਰ ਕਰੂਗੀ ਕੋਈ ਬੰਦਾ ਇਹ ਜਾਨੀ ਹੋਣਾ ਚਾਹੀਦਾ ਕਿ ਪੈਸੇ ਨਹੀਂ ਹੈਗੇ ਇਸੇ ਕਰਕੇ ਮੰਜੇ ਤੇ ਪਿਆ ਪਿਆ ਸੁਆਸਤੇ ਆ ਗਿਆ ਸੋ ਜਿੰਨਾ ਅਸੀਂ ਕਰ ਸਕਦੇ ਆ ਨਾ ਕਰੀ ਜਾਂਦੇ ਆ ਜਿੰਨਾ ਵਕਤ ਮੁਤਾਬਕ ਸਿਸਟਮ ਥੋੜਾ ਜਿਹਾ 75 ਸਾਲ ਪੁਰਾਣਾ ਵਿਗੜਿਆ ਹੋਇਆ ਉਹਨੂੰ ਠੀਕ ਕਰ ਕਰਦੇ ਕਰਦੇ ਟਾਈਮ ਲੱਗ ਜੂਗਾ ਪਰ ਕਰ ਲਾਂਗੇ ਨੀਤਾ ਸਾਫ ਨੇ ਤੇ ਗੁਰੂ ਸਾਹਿਬ ਸਮੱਤ ਬਖਸ਼ਣ ਗੁਰੂ ਸਾਹਿਬ ਬਲ ਬਖਸ਼ਣ ਮੈਂ ਇੰਨਾ ਕੁ ਅੱਜ ਬਹੁਤ ਬੜਪਾਗੀ ਸੰਗਤ ਆ ਜਿਹੜੀ ਅੱਜ ਇੱਥੇ ਗੁਰੂ ਸਾਹਿਬ ਦੇ ਚਰਨਾਂ 'ਚ ਬੈਠੀ ਐ ਮੈਂ ਕੋਈ ਬਹੁਤਾ ਰਾਜਨੀਤਿਕ ਗੱਲਾਂ ਨਹੀਂ ਬੋਲਨੀ ਆ ਮੇਰੇ ਤਾਂ ਇੱਕ ਕੋਈ ਸੁਰਜੀਤ ਪਾਤਰ ਸਾਹਿਬ ਦਾ ਸ਼ੇਰ ਹੈ ਕਿ ਕੀ ਹੋਇਆ ਜੇ ਪੱਤ ਚੜ ਆਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ ਜ਼ਮੀਨ ਰੱਖ ਲਈਏ ਫੁੱਲਾਂ ਜੋਗੀ ਤਾਂ ਕਲਮੇ ਆਪਾਂ ਰਲ ਮਿਲ ਕੇ ਲੱਭ ਲਾਂਗੇ ਇਸੇ ਧਰਤੀ ਤੇ ਤਾਂ ਗਿਰੇ ਵੀ ਪਹਿਨਗੇ ਗਿੱdde ਵੀ ਪਹਿਨਗੇ ਕਰਨੈਲਾਂ ਜਰਨੈਲਾਂ ਦੀ ਧਰਤੀ ਐ ਫੌਜ ਚ ਪਰਤੀ ਹੋਣ ਵਾਸਤੇ ਮਸ਼ਹੂਰ ਆ ਆ ਜਿਹੜਾ ਚਿੱਟੇ ਚੁੱਟੇ ਦਾ ਦਾਗ ਲੱਗਿਆ ਸੀ ਉਦੇ ਵਿਰੁੱਧ ਵੀ ਬਹੁਤ ਵੱਡਾ ਯੁੱਧ ਚਲਾਇਆ ਹੋਇਆ ਹੈ ਲੋਕਾਂ ਦਾ ਸਾਥ ਚਾਹੀਦਾ ਲੋਕ ਸਾਥ ਦੇ ਵੀ ਰਹਿਣੇ ਪੰਚਾਇਤਾਂ ਦੀਆਂ ਪੰਚਾਇਤਾਂ ਜਿਹੜੀਆਂ ਨੇ ਉਹ ਮਤੇ ਪਾ ਕੇ ਦੇ ਰਹੀਆਂ ਨੇ ਕਿ ਅਸੀਂ ਆਪਣੇ ਪਿੰਡ 'ਚ ਨਸ਼ਾ ਵਪਣ ਨਹੀਂ ਦੇਣਾ ਅਸੀਂ ਆਪਣੇ ਪਿੰਡ 'ਚ ਕਿਸੇ ਨੂੰ ਡਰੱਗ ਵੇਚਣ ਨਹੀਂ ਦੇਣੀ ਜੇ ਕੋਈ ਸਾਡੇ ਪਿੰਡ ਦਾ ਵੇਚਦਾ ਹੋਇਆ ਤਾਂ ਅਸੀਂ ਉਹਦੀ ਜ਼ਮਾਨਤ ਹੀ ਦੇਣੀ ਇਹਦਾ ਜ਼ਮਾਨਤ ਨਹੀਂ ਕਰਾਉਣੀ ਪੰਜਾਬ ਤੰਦਰੁਸਤ ਰਹੇ ਹੱਸਦਾ ਖੇਡਦਾ ਰਹੇ ਪਾਣੀ 'ਚ ਲਿਖਿਆ ਹੱਸਣ ਖੇਡਣ ਮਨ ਕਚਾਓ ਕਿ ਪੰਜਾਬ ਹੱਸਦਾ ਵਸਦਾ ਰਹੇ ਤੰਦਰੁਸਤ ਰਹੇ ਇਹ ਹੀ ਮੇਰੀ ਅਰਦਾਸ ਬਾਕੀ ਬਾਬਾ ਜੀ ਨੇ ਕੁਝ ਮੰਗਾ ਮੈਨੂੰ ਦਿੱਤੀਆਂ ਲਿਖ ਕੇ ਇਹਨਾਂ ਤੱਕ ਦੇ ਜਵਾਬ ਦਿੰਦੇ ਨਹੀਂ ਅਸੀਂ ਇਹ ਆਪ ਵੀ ਇਹਨਾਂ ਕੋਲੇ ਵੀ ਮੰਗਾ ਆਉਂਦੀਆਂ ਨੇ ਕਿਉਂਕਿ ਰਾਸ ਸਭਾ ਦੇ ਮੈਂਬਰ ਨੇ ਕੁਝ ਮੰਗਾਂ ਹਜੀਆਂ ਨੇ ਜਿਹੜੀਆਂ ਇਹ ਮੇਰੇ ਕੋਲੇ ਲੈ ਆਉਂਦੇ ਆ ਸੋ ਜਿਵੇਂ ਬਾਬਾ ਜੀ ਕਹਿਣਗੇ ਉਵੇਂ ਹੋ ਜਾਊਗਾ ਬਸ ਮੇਰੀ ਇੰਨੀ ਹਾਜ਼ਰੀ ਕਬੂਲ ਕਰਿਓ ਵਾਹਿਗੁਰੂ ਜੀ ਕਾ ਖਾਲਸਾ